SMZ News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਰਕੇਸ਼, ਪ੍ਰੋਗਰਾਮ ਭਖਦੀ ਸਿਆਸਤ ਲੈ ਕੇ ਮੌਜੂਦ ਹਾਂ। ਅਹਿਮ ਮੁੱਦੇ ਦੇ ਉੱਤੇ ਗੱਲਬਾਤ ਕਰਨ ਲਈ ਮੇਰੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਵਰਿੰਦਰ ਜੀ। ਵਰਿੰਦਰ ਜੀ, ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਰਕੇਸ਼ ਜੀ।
ਵਰਿੰਦਰ ਜੀ, USA ਤੋਂ ਚੜ੍ਹਦੀ ਉਮਰ ਦੇ ਨੌਜਵਾਨ ਨੇ ਡੋਨਲਡ ਟਰੰਪ ਦੇ ਉੱਤੇ ਹਮਲਾ ਕਰ ਦਿੱਤਾ। ਬੜੇ ਹੈਰਾਨੀ ਕਰਨ ਵਾਲੇ ਤੱਥ ਜਿਹੜੇ ਸਾਹਮਣੇ ਆ ਰਹੇ ਆ, ਕਿਵੇਂ ਦੇਖਦੇ ਹੋ?
ਰਕੇਸ਼ ਜੀ, ਵਾਕਈ ਹੈਰਾਨ ਕਰਨ ਵਾਲੇ ਤੱਥ ਜਿਹੜੇ ਨੇ ਉਹ ਸਾਹਮਣੇ ਆਏ ਨੇ। ਜਿਸ ਤਰੀਕੇ ਦੇ ਨਾਲ ਹਮਲਾ ਹੋਇਆ ਔਰ ਕਿਹੜੀਆਂ-ਕਿਹੜੀਆਂ ਚੀਜ਼ਾਂ, ਕਿਹੜੇ-ਕਿਹੜੇ ਤੱਥ, ਕਿਹੜੀਆਂ-ਕਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਔਰ FBI ਜਿਹੜੀ ਹੈਗੀ ਹੈ ਉਹ ਕੀ ਕਰ ਰਹੀ ਹੈ USA ਦੀ, ਉੱਥੇ ਕਿਹੜੀਆਂ ਚੀਜ਼ਾਂ ਦੇ ਉੱਤੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਤੇ ਇਸ ਤੋਂ ਇਲਾਵਾ ਜਿਹੜਾ ਹਮਲਾਵਰ ਨੌਜਵਾਨ ਹੈ ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਕਿ ਇੱਕ ਬਹੁਤ ਹੀ ਸਮਝ ਲਓ ਇੰਟੈਲੀਜੈਂਟ ਸਟੂਡੈਂਟ ਜਿਹੜਾ ਉਹਨੇ ਇਹ ਸਭ ਚੀਜ਼ਾਂ ਕਿਉਂ ਕੀਤੀਆਂ, ਕੀ ਕਾਰਨ ਸੀ ਇਹਦੇ ਪਿੱਛੇ। ਸੋ ਜਿਸ ਤਰੀਕੇ ਦੇ ਨਾਲ ਪਤਾ ਹੈ ਕਿ USA ਦੇ ਵਿੱਚ ਚੋਣਾਂ ਹੋਣ ਵਾਲੀਆਂ ਨੇ, 5 ਨਵੰਬਰ ਨੂੰ ਚੋਣਾਂ ਨੇ। ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਨੇ ਉੱਥੇ, ਚਾਹੇ ਰਿਪਬਲਿਕਨ ਹੈ, ਡੈਮੋਕ੍ਰੈਟਿਕ ਹੈ, ਉਹ ਆਪਣੇ ਆਪਣੇ ਜਿਹੜੇ ਹੈਗੇ ਆ ਪ੍ਰਚਾਰ ਕੰਪੇਨਿੰਗ ਕਰ ਰਹੀਆਂ ਨੇ। ਸੋ ਜਿਸ ਤਰੀਕੇ ਦੇ ਨਾਲ 15 ਜੁਲਾਈ ਤੋਂ ਲੈ ਕੇ 18 ਜੁਲਾਈ ਦੇ ਵਿੱਚ ਰਿਪਬਲਿਕਨ ਪਾਰਟੀ ਦੀ ਨੈਸ਼ਨਲ ਕਨਵੈਨਸ਼ਨ ਹੋਣੀ ਸੀਗੀ, ਉਹਦੇ ਵਿੱਚ ਜਿਹੜੇ ਡੋਨਾਲਡ ਟਰੰਪ ਨੇ ਉਹਨਾਂ ਦੀ ਜਿਹੜੀ ਕੈਂਡੀਡੇਸੀ ਸੀ, ਉਮੀਦਵਾਰਤਾ ਸੀ, ਰਸਮੀ ਤੌਰ ਤੇ ਉਹਦੀ ਅਨਾਉਂਸਮੈਂਟ ਕਰਨੀ ਸੀ, ਪਰ ਉਸ ਤੋਂ 2 ਦਿਨ ਪਹਿਲਾਂ ਹੀ ਸ਼ਨੀਵਾਰ ਸ਼ਾਮ ਨੂੰ ਉਹਨਾਂ ਤੇ ਅਚਾਨਕ ਹਮਲਾ ਹੋ ਜਾਂਦਾ। ਹੁਣ ਜੇ ਆਪਾਂ ਗੱਲ ਕਰੀਏ ਸਾਬਕਾ ਰਾਸ਼ਟਰਪਤੀ ਡੋਨਲਡ ਜੌਨ ਟਰੰਪ ਦੀ, 14 ਜੂਨ 1946 ਨੂੰ ਇਹਨਾਂ ਦਾ ਜਨਮ ਹੋਇਆ ਸੀ। 45ਵੇਂ ਰਾਸ਼ਟਰਪਤੀ ਸੀਗੇ ਇਹ USA ਦੇ ਸਾਬਕਾ ਰਾਸ਼ਟਰਪਤੀ ਔਰ 2017 ਤੋਂ ਲੈ ਕੇ 2021 ਤੱਕ ਇਹਨਾਂ ਦਾ ਕਾਰਜਕਾਲ ਰਿਹਾ। ਦੇਖੋ, ਜਿਸ ਢੰਗ ਨਾਲ ਸਾਡੇ ਇੱਥੇ ਪ੍ਰਧਾਨ ਮੰਤਰੀ ਜਿਹੜੇ ਹੈਗੇ ਸੁਪਰੀਮੋ ਹੁੰਦੇ, ਠੀਕ ਹੈ, ਉਸ ਤੋਂ ਉੱਤੇ ਅਹੁਦਾ ਜਿਹੜਾ ਹੁੰਦਾ ਹੈ, ਸੰਵਿਧਾਨਕ ਅਹੁਦਾ ਜਿਹੜਾ ਹੁੰਦਾ ਰਾਸ਼ਟਰਪਤੀ ਦਾ ਹੁੰਦਾ, ਪਰ ਜਿਹੜੀ ਪਾਵਰ ਹੁੰਦੀ ਨਾ, ਮਤਲਬ ਉਹ ਪ੍ਰਧਾਨ ਮੰਤਰੀ ਦੇ ਹੱਥ ਹੀ ਹੁੰਦੀ ਹੈ ਜ਼ਿਆਦਾ। ਉਸੇ ਤਰੀਕੇ ਦੇ ਨਾਲ USA ਦੇ ਵਿੱਚ ਜਿਹੜੀ ਮੇਨ ਜਾਂ ਆਪਾਂ ਕਹਿ ਦਈਏ ਲੀਡਿੰਗ, ਜਿਸ ਢੰਗ ਨਾਲ ਸਾਡੇ ਭਾਰਤ ਦੇ ਵਿੱਚ ਰਾਸ਼ਟਰਪਤੀ ਪ੍ਰਧਾਨ ਮੰਤਰੀ ਹੁੰਦੇ ਆ ਪਾਵਰ 'ਚ, ਉਸੇ ਤਰੀਕੇ ਦੇ ਨਾਲ USA ਦੇ ਵਿੱਚ ਰਾਸ਼ਟਰਪਤੀ ਦੀਆਂ ਜਿਹੜੀਆਂ ਚੋਣਾਂ ਹੁੰਦੀਆਂ ਨੇ ਔਰ ਸੁਪਰੀਮੋ ਜਿਹੜੇ ਹੁੰਦੇ ਉਹਦਾ ਕਾਰਜਕਾਲ ਜਿਹੜਾ ਹੁੰਦਾ ਹੈ ਉਹ 4 ਸਾਲ ਦਾ ਹੁੰਦਾ। ਸਾਡੇ ਇੱਥੇ 5 ਸਾਲ ਦਾ, ਉੱਥੇ 4 ਸਾਲ ਦਾ ਕਾਰਜਕਾਲ ਹੁੰਦਾ। ਹਰ 4 ਸਾਲ ਬਾਅਦ ਉੱਥੇ ਚੋਣਾਂ ਹੁੰਦੀਆਂ ਨੇ। ਹੁਣ ਜਿਸ ਤਰੀਕੇ ਦੇ ਨਾਲ ਜੇ ਆਪਾਂ ਗੱਲ ਕਰਦੇ ਹਾਂ ਇਹ ਡੋਨਲਡ ਜੌਨ ਟਰੰਪ ਦੀ, ਇਕਨੋਮਿਕਸ ਦੇ ਵਿੱਚ ਇਹ ਗ੍ਰੈਜੂਏਟ ਨੇ। ਟਰੰਪ ਟਾਵਰ ਵੀ ਉੱਥੇ ਬੜਾ ਮਸ਼ਹੂਰ ਹੈ। ਬਿਜ਼ਨਸਮੈਨ ਨੇ, ਚੰਗਾ ਪੈਸਾ ਹੈ, ਚੰਗਾ ਰਸੂਖ ਹੈ ਇਹਨਾਂ ਦਾ ਔਰ ਬੜੇ ਸੁਰਖੀਆਂ 'ਚ ਰਹਿੰਦੇ ਨੇ।
ਦੇਖੋ, ਪੈਂਸਿਲਵੇਨੀਆ ਸਟੇਟ USA ਦੇ ਵਿੱਚ, ਪੈਂਸਿਲਵੇਨੀਆ ਸਟੇਟ ਦਾ ਸ਼ਹਿਰ ਹੈ ਬਟਲਰ, ਉੱਥੇ ਸ਼ਨੀਵਾਰ ਸ਼ਾਮ ਨੂੰ 6:02 ਤੇ ਉੱਥੇ ਆਉਂਦੇ ਨੇ ਸਟੇਜ ਦੇ ਉੱਤੇ, ਉੱਥੇ ਭਾਸ਼ਣ ਦੇਣ ਵਾਸਤੇ ਕੰਪੇਨਿੰਗ ਚੱਲ ਰਹੀ ਸੀ। 6:11 ਤੇ ਅਚਾਨਕ ਫਾਇਰ ਹੋ ਜਾਂਦਾ ਹੈ ਉਹਨਾਂ ਤੇ।
ਜੀ। ਇਹ ਰੈਲੀ 'ਚ ਹੀ ਹੋਇਆ ਸਾਰਾ ਕੁਛ?
ਬਿਲਕੁਲ ਰੈਲੀ 'ਚ ਹੋਇਆ, ਔਰ ਫਾਇਰ ਜਦੋਂ ਹੁੰਦਾ ਤੇ ਫਟਾਫਟ ਜਿਹੜੀ ਸੀਕ੍ਰੇਟ ਸਰਵਿਸਿਜ਼ ਦੇ ਜਿਹੜੇ ਜਵਾਨ ਸੀ, ਉਹ ਫਟਾਫਟ ਇਹਨਾਂ ਨੂੰ ਆ ਕੇ ਇਹ ਬਚਾਉਣ ਦੀ ਕੋਸ਼ਿਸ਼ ਕਰਦੇ ਨੇ। ਗੋਲੀ ਜਿਹੜੀ ਹੈ ਇਹਨਾਂ ਦੇ ਕੰਨ ਨੂੰ ਛੂਹ ਕੇ ਖਹਿ ਕੇ ਲੰਘ ਜਾਂਦੀ ਹੈ, ਖੂਨ ਨਾਲ ਇਹਨਾਂ ਦੇ ਚਿਹਰਾ ਜਿਹੜਾ ਹੈਗਾ ਖੂਨ ਲੱਗ ਜਾਂਦਾ ਚਿਹਰੇ ਦੇ ਉੱਤੇ, ਔਰ ਫਟਾਫਟ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਬਚਾਉਂਦੇ ਨੇ। ਦੂਜੇ ਪਾਸੇ ਜਿਹੜੀ ਸੀਕ੍ਰੇਟ ਸਰਵਿਸ ਦੇ ਜਵਾਨ ਹੈਗੇ ਨੇ, ਉਹ ਵੀ ਫਾਇਰ ਓਪਨ ਕਰ ਦਿੰਦੇ ਨੇ। ਫਾਇਰ ਕਰਦੇ ਜਿਹੜਾ ਹਮਲਾਵਰ ਹੈ ਉਹ ਜਿਹੜਾ ਹੈਗਾ ਸਪੋਟ ਤੇ ਹੀ ਉਹਦੀ ਡੈਥ ਹੋ ਜਾਂਦੀ ਹੈ ਗੋਲੀ ਦੇ ਨਾਲ। ਦੂਜੇ ਪਾਸੇ ਇੱਕ ਜਿਹੜਾ ਦਰਸ਼ਕ ਹੈ, ਜਿਹੜਾ ਉੱਥੇ ਉਸ ਰੈਲੀ ਦੇ ਦੌਰਾਨ ਜਿਹੜਾ ਉਹ ਉੱਥੇ ਮੌਜੂਦ ਸੀ, ਆਮ ਬੰਦਾ, ਕਾਮਨ ਮੈਨ, ਉਹਦੀ ਗੋਲੀ ਨਾਲ ਡੈਥ ਹੋ ਜਾਂਦੀ ਤੇ ਇੱਕ ਹੋਰ ਜਿਹੜਾ ਬੰਦਾ ਉੱਥੇ ਜਿਹੜਾ ਦਰਸ਼ਕ ਸੀਗਾ ਉਹ ਜ਼ਖਮੀ ਹੋ ਜਾਂਦਾ। ਔਰ ਦੱਸਿਆ ਜਾਂਦਾ ਕਿ 4 ਫਾਇਰ ਹਮਲਾਵਰ ਵੱਲੋਂ ਕੀਤੇ ਗਏ ਨੇ।
ਜੀ।
4 ਫਾਇਰ ਜਿਹੜੇ ਨੇ ਹਮਲਾਵਰ ਵੱਲੋਂ ਕੀਤੇ ਗਏ ਨੇ। ਹੁਣ ਜਿਸ ਤਰੀਕੇ ਦੇ ਨਾਲ ਇਹ ਉੱਥੇ ਚੋਣਾਂ ਹੋਣੀਆਂ, ਦੇਖੋ ਜਦੋਂ ਵੀ ਕੋਈ ਚੀਜ਼ ਹੋਵੇ ਇੱਕ ਸਿੰਪੈਥੀ ਜਿਹਨੂੰ ਆਪਾਂ ਕਹਿੰਦੇ ਹਮਦਰਦੀ ਦੇ ਤੌਰ ਤੇ ਵੀ ਜਿਹੜੀ ਹੈਗੇ ਨੇ ਜਿਹੜੇ ਉੱਥੇ ਸਿਆਸਤਦਾਨ ਸਾਡੇ ਹੁੰਦੇ ਨੇ, ਹਮਦਰਦੀ ਵੀ ਉਹਨਾਂ ਨੂੰ ਮਿਲ ਜਾਂਦੀ ਹੈ ਕਈ ਵਾਰੀ। ਤੇ ਦੱਸਿਆ ਜਾ ਰਿਹਾ ਕਿ ਇਹ ਜਿਹੜੀ ਸਿੰਪਥੀ ਜਿਹੜੀ ਹੈਗੀ ਹੈ, ਹਮਦਰਦੀ ਹੈ ਜਿਹੜੀ, ਉਹ ਮਿਲਣੀ ਜਿਹੜੀ ਹੈ ਉਹ ਮੈਨੂੰ ਲੱਗਦਾ ਕਿ ਜ਼ਰੂਰ ਇਸ ਢੰਗ ਨਾਲ ਜਿਸ ਢੰਗ ਨਾਲ ਉਹਦੇ ਹਮਲਾ ਹੋਇਆ ਤੇ ਔਰ ਲੋਕਾਂ ਦੇ ਮਨ ਦੇ ਵਿੱਚ ਇਹ ਸਭ ਚੀਜ਼ਾਂ ਆਉਣਗੀਆਂ ਤੇ ਕੈਂਡੀਡੇਸੀ ਜਿਹੜੀ ਹੈਗੀ ਉਹ ਤੇ ਮਜ਼ਬੂਤ ਹੋਊਗੀ ਹੋਊਗੀ ਉਹਨਾਂ ਦੀ। ਔਰ ਦੂਜੇ ਪਾਸੇ ਜੇ ਆਪਾਂ ਗੱਲ ਕਰ ਲਈਏ ਤੇ ਇੱਕ ਬਹੁਤ ਵੱਡਾ ਜਿਹੜਾ ਮੁੱਦਾ ਹੈਗਾ ਉਹ ਉੱਠੇਗਾ, ਕਿਉਂਕਿ ਜਿਹੜੇ ਸਾਬਕਾ ਰਾਸ਼ਟਰਪਤੀ ਹੈਗੇ ਨੇ ਡੋਨਲਡ ਜੌਨ ਟਰੰਪ, ਉਹਨਾਂ ਨੇ ਇਹ ਗੱਲ ਕਹਿਣੀ ਹੈ ਕਿ ਦੇਖੋ ਜੇ ਉਹ ਸੇਫ ਨਹੀਂ ਹੈਗੇ, ਇਹ ਮੁੱਦਾ ਬਣ ਸਕਦਾ ਹੈ। ਉਹਨਾਂ ਨੇ ਕਹਿਣਾ ਕਿ ਦੇਖੋ ਜੇ ਮੈਂ ਸੇਫ ਨਹੀਂ ਹੈ ਤੇ USA ਦੇ ਵਿੱਚ ਕਿਹੜਾ ਸੇਫ ਹੈਗਾ, ਹਾਲਾਤ ਹੈ। ਦੂਜੇ ਪਾਸੇ ਸਾਡੇ ਪ੍ਰਧਾਨ ਮੰਤਰੀ ਹੋਰਾਂ ਨੇ ਵੀ ਉੱਥੇ ਜਿਹੜਾ ਹੈਗਾ ਇਸ ਚੀਜ਼ ਦੀ ਨਿਖੇਧੀ ਕੀਤੀ ਹੈ। ਉੱਥੋਂ ਦੇ ਜਿਹੜੇ ਰਾਸ਼ਟਰਪਤੀ ਜੋ ਬਾਈਡਨ, ਠੀਕ ਹੈ, ਉਪ ਰਾਸ਼ਟਰਪਤੀ ਕਮਲਾ ਹੈਰਿਸ, ਔਰ ਜਿਸ ਢੰਗ ਨਾਲ ਉੱਥੇ ਪੂਰੇ ਇੰਟਰਨੈਸ਼ਨਲ ਲੈਵਲ ਤੇ ਇਸ ਹਮਲੇ ਦੀ ਨਿਖੇਧੀ ਕੀਤੀ ਜਾ ਰਹੀ ਹੈ। ਦੂਜੇ ਪਾਸੇ ਹਮਲਾ ਕਿਹਦੇ ਵੱਲੋਂ ਕੀਤਾ ਗਿਆ, ਕਿਉਂ ਕੀਤਾ ਗਿਆ, ਦੇਖੋ ਬੜੀ ਹੈਰਾਨ ਕਰਨ ਵਾਲੀ ਗੱਲ ਹੈ ਕਿ ਹਮਲਾ ਜਿਹੜਾ ਕੀਤਾ ਗਿਆ ਉਹ ਇੱਕ ਚੜ੍ਹਦੀ ਉਮਰ ਦੇ ਨੌਜਵਾਨ, ਬਚਪਨ ਹੀ ਸਮਝ ਲਓ ਕਿ 20 ਸਾਲ ਦਾ ਜਿਹੜਾ ਨੌਜਵਾਨ ਹੈ, ਉਹਦੇ ਵੱਲੋਂ ਹਮਲਾ ਕੀਤਾ ਗਿਆ। ਥਾਮਸ ਮੈਥਿਊ ਕ੍ਰੁਕਸ ਦਾ ਨਾਂ ਦਾ ਜਿਹੜਾ ਨੌਜਵਾਨ ਹੈ 20 ਸਾਲ ਦਾ, ਉਹਦੇ ਵੱਲੋਂ ਹਮਲਾ ਕੀਤਾ ਗਿਆ। ਜਿੱਥੇ ਰੈਲੀ ਹੋ ਰਹੀ ਸੀ ਉੱਥੋਂ ਕੁਝ ਮੀਟਰ ਦੀ ਦੂਰੀ ਤੇ, 100-200 ਮੀਟਰ ਦੀ ਦੂਰੀ ਤੋਂ ਉੱਪਰ ਜੀ ਥੋੜਾ ਜਿਹਾ ਉਚਾਈ ਤੇ ਸੀਗਾ ਥਾਂ ਜਿੱਥੋਂ ਉਹਨੇ ਹਮਲਾ ਕੀਤਾ। ਤੇ ਇਹ AR-15 rifle ਜਿਹੜੇ ਹਮਲਾਵਰ ਦੇ ਬਾਪ ਦੀ ਦੱਸੀ ਜਾ ਰਹੀ ਹੈ, ਉਸ ਰਾਈਫਲ ਦੇ ਨਾਲ ਇਸ ਨੇ ਨੌਜਵਾਨ ਨੇ ਹਮਲਾ ਕੀਤਾ। ਸਪੋਟ ਤੇ ਜਿਹੜਾ ਹੈਗਾ ਉਸ ਦੀ ਮਤਲਬ ਉਹ ਗੋਲੀ ਦੇ ਨਾਲ ਉਹਦੀ ਡੈਥ ਹੋ ਗਈ ਹੈ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਬੜੀਆਂ ਇਹਦੇ ਬਾਰੇ, ਮੈਥਿਊ ਬਾਰੇ ਬੜੀਆਂ ਹੈਰਾਨ ਕਰਨ ਵਾਲੀਆਂ, ਥਾਮਸ ਮੈਥਿਊ ਕ੍ਰੁਕਸ ਬਾਰੇ ਬੜੀਆਂ ਹੈਰਾਨ ਕਰਨ ਵਾਲੀਆਂ ਚੀਜ਼ਾਂ ਸਾਹਮਣੇ ਆਈਆਂ ਨੇ। 2022 ਦੇ ਵਿੱਚ ਇਹ ਜਿਹੜਾ ਹੈਗਾ ਹੈ, ਇਹ ਸਕੂਲ ਤੋਂ ਗ੍ਰੈਜੂਏਟ ਹੋਇਆ ਔਰ ਬੈਥਲ ਪਾਰਕ ਹਾਈ ਸਕੂਲ ਜਿਹੜਾ ਹੈਗਾ USA ਦੇ ਵਿੱਚ, ਉੱਥੋਂ ਪਾਸ ਆਊਟ ਹੋਇਆ, ਉੱਥੋਂ ਗ੍ਰੈਜੂਏਟ ਹੋਇਆ। ਗ੍ਰੈਜੂਏਟ ਦਾ ਮਤਲਬ ਹੁੰਦਾ 12ਵੀਂ ਪਾਸ। ਇੱਥੇ ਤੇ ਆਪਾਂ ਕਹਿੰਦੇ 12ਵੀਂ ਪਾਸ ਹੋ ਗਿਆ ਜੀ, ਉੱਥੇ ਜਦੋਂ 12ਵੀਂ ਪਾਸ ਬੱਚਾ ਹੁੰਦਾ ਉਹਨੂੰ ਕਹਿੰਦੇ ਗ੍ਰੈਜੂਏਟ ਹੋ ਗਿਆ, ਉਹਨੂੰ ਵੀ ਗ੍ਰੈਜੂਏਟ ਕਹਿੰਦੇ। ਮਤਲਬ ਜਿੱਥੇ ਇਹ ਪ੍ਰੋਗਰਾਮ ਚੱਲ ਰਿਹਾ ਸੀ ਉੱਥੋਂ ਥੋੜੀ ਦੂਰ ਹੀ, ਇਹਦਾ ਮਤਲਬ ਕਿ ਕੁਝ ਮਤਲਬ ਸਮਝ ਲਓ ਕੁਝ ਕਿਲੋਮੀਟਰ ਦੂਰ ਹੀ ਇਹਦਾ ਘਰ ਸੀਗਾ। ਤੇ ਦੱਸਿਆ ਜਾ ਰਿਹਾ ਕਿ ਇਹ ਜਿਹੜਾ ਨੌਜਵਾਨ ਹੈਗਾ, ਇਹ ਇਸ ਨੂੰ $500 ਦਾ ਪ੍ਰਾਈਜ਼ ਵੀ ਮਿਲਿਆ ਸੀਗਾ, ਅਵਾਰਡ ਮਿਲਿਆ ਸੀਗਾ National Math and Science Initiative ਜਿਹੜਾ ਹੋਇਆ ਸੀਗਾ USA ਦੇ ਵਿੱਚ। ਮਤਲਬ ਮੈਥ ਦਾ ਇਹ ਬਹੁਤ ਬ੍ਰਿਲੀਅੰਟ ਸਟੂਡੈਂਟ ਸੀਗਾ ਔਰ ਦੱਸਿਆ ਜਾ ਰਿਹਾ ਕਿ ਸਕੂਲ ਦੇ ਵਿੱਚ ਵੀ ਬੜਾ ਰਿਜ਼ਰਵ ਰਹਿੰਦਾ ਸੀ, ਬੜਾ ਘੱਟ ਬੋਲਦਾ ਸੀਗਾ, ਦੂਸਰਿਆਂ ਨਾਲ ਜ਼ਿਆਦਾ ਮਿਕਸ ਅਪ ਨਹੀਂ ਸੀ ਹੁੰਦਾ ਔਰ ਇਹਦੀ ਬੁੱਲੀ ਬਹੁਤ ਹੁੰਦੀ ਸੀ। ਬੁੱਲੀ ਮਤਲਬ ਕਿ ਜਦੋਂ ਆਪਾਂ ਕਹਿੰਦੇ ਹਾਂ ਸਕੂਲਾਂ ਦੇ ਵਿੱਚ ਬੜੀ ਮਜ਼ੇ ਲੈਂਦੇ ਬੱਚੇ ਇੱਕ ਦੂਜੇ ਨਾਲ ਉਹਦੇ ਨਾਲ ਸ਼ਰਾਰਤ ਕਰਕੇ ਉਹਨੂੰ ਐਵੇਂ ਤੰਜ ਕੱਸਦੇ ਰਹਿਣਾ, ਉਹਦੇ ਨਾਲ ਸ਼ਰਾਰਤਾਂ ਕਰਦੇ ਰਹਿਣਾ, ਪਰ ਉਹ ਵਿਚਾਰਾ ਚੁੱਪ ਕਰਕੇ ਸਾਈਡ ਤੇ ਰਹਿੰਦਾ ਸੀ, ਜ਼ਿਆਦਾ ਕੋਈ ਬੋਲਦਾ ਨਹੀਂ ਸੀ, ਜ਼ਿਆਦਾ ਸੋਸ਼ਲ ਨਹੀਂ ਸੀ ਹੈਗਾ। ਔਰ ਜਿਸ ਤਰੀਕੇ ਦੇ ਨਾਲ ਉਹਦਾ ਇਸ ਵੇਲੇ ਜਿਹੜੀਆਂ ਚੀਜ਼ਾਂ ਹੋਈਆਂ ਨੇ ਉਹਦੇ ਨਾਲ ਬੜੀਆਂ ਹੈਰਾਨ ਕਰਨ ਵਾਲੀਆਂ ਹੋਈਆਂ। ਗ੍ਰੈਜੂਏਸ਼ਨ ਤੋਂ ਬਾਅਦ, ਯਾਨੀ ਕਿ 12ਵੀਂ ਪਾਸ ਕਰਨ ਤੋਂ ਬਾਅਦ ਇੱਕ ਨਰਸਿੰਗ ਹੋਮ ਦੇ ਵਿੱਚ ਇਹ ਕੰਮ ਕਰਦਾ ਸੀਗਾ ਤੇ ਹੁਣ ਇਹਦੀ ਕਾਰ ਚੋਂ ਇੱਕ ਅਜੀਬ ਜਿਹਾ ਯੰਤਰ ਮਿਲਿਆ ਜਿਹਦੀ FBI ਜਿਹੜੀ ਇਨਵੈਸਟੀਗੇਸ਼ਨ ਕਰ ਰਹੀ ਹੈ, ਇਹਦੇ ਮੋਬਾਈਲ ਦੇ ਥਰੂ ਹੋਰ ਚੀਜ਼ਾਂ ਦਾ ਪਤਾ ਲਾ ਰਹੀ ਹੈ। ਇੱਕ ਐਵਰੇਜ ਫੈਮਿਲੀ ਦਾ ਸੀਗਾ, ਮਤਲਬ ਮਿਡਲ ਕਲਾਸ ਦਾ ਸੀ, ਜ਼ਿਆਦਾ ਕੋਈ ਬਹੁਤ ਹਾਈ ਫਾਈ ਫੈਮਿਲੀ ਦਾ ਨਹੀਂ ਸੀ ਹੈਗਾ, ਬੜੇ ਆਮ ਜਿਹੇ ਪਰਿਵਾਰ ਦਾ ਸੀਗਾ ਔਰ ਹਾਲੇ ਇਸ ਦੀ ਜ਼ਿੰਦਗੀ ਦੀ ਸ਼ੁਰੂਆਤ ਹੋਣੀ ਸੀਗੀ। ਹੁਣ ਚੀਜ਼ ਹੈ ਕਿ ਹਮਲਾ ਕਿਉਂ ਹੋਇਆ?
ਇਹ ਕਾਰਨਾਂ ਤਾਂ ਨਹੀਂ ਪਤਾ ਲੱਗਿਆ ਵੀ ਕਿਉਂ ਹੋਇਆ?
ਦੇਖੋ, ਇਹਦੇ ਬਾਰੇ ਨਾ ਜਿਹੜੀ FBI ਹੈ, ਹੋਰ ਸੀਕ੍ਰੇਟ ਏਜੰਸੀਜ਼ ਹੈ, ਉਹ ਪਤਾ ਲਾਉਣ ਦੀਆਂ ਕੋਸ਼ਿਸ਼ ਕਰ ਰਹੀ ਹੈ। ਇੰਨੀ ਵੱਡੀ USA ਦੀ FBI ਹੈਗੀ ਹੈ, ਜਿਹੜੇ ਕੰਟਰੀ ਤੋਂ ਬਾਹਰ ਦੇ ਸਿਸਟਮ ਦੇਖਦੀ ਹੈ ਜਾਂ ਉਹ CIA ਹੈ, ਇੰਟਰਨਲੀ FBI ਦੇਖਦੀ ਹੈ, ਹੋਰ ਸੀਕਰੇਟ ਏਜੰਸੀਜ਼ ਹੈ। ਤੁਹਾਨੂੰ ਪਤਾ ਹੀ ਹੈ ਕਿ USA ਦੀ ਜਿਹੜੀ ਖੂਫੀਆ ਏਜੰਸੀਜ਼ ਨੇ, ਬੜੀਆਂ ਸਟਰੋਂਗ ਮੰਨੀਆਂ ਜਾਂਦੀਆਂ ਨੇ, ਬੜੀਆਂ ਤਾਕਤਵਰ ਮੰਨੀਆਂ ਜਾਂਦੀਆਂ ਨੇ ਔਰ ਬੜੇ ਹੈਰਾਨ ਕਰਨ ਵਾਲੀਆਂ ਚੀਜ਼ਾਂ ਜਿਹੜੀਆਂ ਨੇ ਕਰਦੀਆਂ ਨੇ। ਪਰ ਅਚਾਨਕ ਇਹ ਸਭ ਚੀਜ਼ਾਂ ਦਾ ਹੋਣਾ, ਸਾਬਕਾ ਰਾਸ਼ਟਰਪਤੀ ਦੇ ਉੱਤੇ ਹਮਲਾ ਹੋਣਾ ਔਰ ਇਸ ਢੰਗ ਦੇ ਨਾਲ ਸਭ ਚੀਜ਼ਾਂ ਹੋਣੀਆਂ, ਪੂਰੇ ਇੰਟਰਨੈਸ਼ਨਲ ਲੈਵਲ ਤੇ, ਆਲਮੀ ਪੱਧਰ ਤੇ ਬੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ। ਹਰ ਪਾਸੇ ਜਿਹੜੀ ਹੈ ਇਸ ਹਮਲੇ ਦੀ ਨਿਖੇਧੀ ਕੀਤੀ ਜਾ ਰਹੀ ਹੈ। ਔਰ ਦੇਖੋ, ਇਹ ਹਮਲਾ ਪਹਿਲੀ ਵਾਰ ਨਹੀਂ ਹੋਇਆ। ਦੇਖ, ਭਾਰਤ ਦੇ ਵਿੱਚ ਵੀ ਤੁਸੀਂ ਦੇਖ ਲਓ ਕਿ ਪ੍ਰਧਾਨ ਮੰਤਰੀਆਂ ਤੇ, ਸਾਡਿਆਂ ਤੇ ਹਮਲਾ ਬਹੁਤ ਹੋਏ ਹੈ, ਹੈ ਨਾ? ਤੇ ਇੱਕ ਵਾਰੀ ਸਾਡੇ ਸਾਬਕਾ ਪ੍ਰਧਾਨ ਮੰਤਰੀ ਮਰਹੂਮ ਰਾਜੀਵ ਗਾਂਧੀ ਹੋਰੀ ਜਦੋਂ ਸ਼੍ਰੀਲੰਕਾ ਗਏ ਸੀ, ਉੱਥੇ ਵੀ ਇੱਕ ਵਾਰੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਸੀ। ਉੱਥੋਂ ਦੇ ਜਦੋਂ ਪਰੇਡ 'ਚ ਸੀਗੇ, ਜਦੋਂ ਉੱਥੇ ਉਤਰੇ ਸੀ ਏਅਰਪੋਰਟ ਤੇ, ਤੇ ਅਚਾਨਕ ਉਹਨਾਂ ਨੂੰ ਮਤਲਬ ਕਿ ਆਪ ਹੀ ਫੁਰਤੀ ਨਾਲ ਉਹ ਸਾਈਡ ਤੇ ਹੋ ਗਏ ਸੀ ਤੇ ਬਚ ਗਏ ਸੀਗੇ। ਔਰ ਜਿਸ ਤਰੀਕੇ ਦੇ ਨਾਲ USA ਦੀ ਆਪਾਂ ਜੇ ਗੱਲ ਕਰੀਏ ਤੇ USA ਦੇ ਵਿੱਚ ਇਹ ਪਹਿਲੀ ਵਾਰੀ ਨਹੀਂ ਹੈਗਾ। 2005 ਤੇ ਜਾਰਜ ਵਾਕਰ ਬੁਸ਼ ਦੇ ਉੱਤੇ ਜਿਹੜਾ ਗ੍ਰੇਨੇਡ ਨਾਲ ਹਮਲਾ ਹੋ ਗਿਆ ਸੀ, ਬਚ ਗਏ ਸੀਗੇ। ਫਿਰ ਉਸ ਤੋਂ ਬਾਅਦ ਤੁਸੀਂ ਦੇਖ ਲਓ, ਉਸ ਤੋਂ ਪਹਿਲਾਂ ਰੋਨਾਲਡ ਰੀਗਨ 1981 ਦੇ ਉੱਤੇ ਹਮਲਾ ਸੀ। ਰੋਨਾਲਡ ਰੀਗਨ ਜਿਹੜੇ ਨੇ ਉਹ ਫਿਲਮਾਂ ਦੇ, ਹਾਲੀਵੁੱਡ ਫਿਲਮਾਂ ਦੇ ਵਿੱਚ ਵੀ ਕੰਮ ਕਰਦੇ ਰਹੇ ਨੇ, ਹੈਨਾ? ਉਹਨਾਂ ਤੇ ਵੀ ਹਮਲਾ ਹੋਇਆ ਸੀ, ਬਚ ਗਏ। ਫਿਰ ਦੇਖੋ, 1963 ਵਿੱਚ ਜੌਨ ਐਫ ਕੈਨੇਡੀ ਦੇ ਉੱਤੇ ਹਮਲਾ ਹੋਇਆ ਸੀ, ਬੜਾ ਮਸ਼ਹੂਰ। ਉਹਦੇ ਵਿੱਚ ਇਹਨਾਂ ਦੀ ਡੈਥ ਹੋਈ ਸੀ ਡੱਲਾਸ ਦੇ ਵਿੱਚ, ਡੱਲਾਸ ਦੇ ਵਿੱਚ ਹਮਲਾ ਹੋਇਆ ਸੀਗਾ ਔਰ ਇਹਨਾਂ ਦੀ ਡੈਥ ਹੋ ਗਈ ਸੀ। ਫਿਰ ਆਪਾਂ ਫਰੈਂਕਲਿਨ ਰੂਜ਼ਵੈਲਟ ਦੀ ਗੱਲ ਕਰੀਏ, ਫਰੈਂਕਲਿਨ ਰੂਜ਼ਵੈਲਟ USA ਦੇ ਰਾਸ਼ਟਰਪਤੀ 1933 ਦੇ ਵਿੱਚ, ਦੇਖੋ, ਉਹਨਾਂ ਤੇ ਵੀ ਜਿਹੜਾ ਹਮਲਾ ਹੋਇਆ ਸੀ, ਪਰ ਉਹ ਅਨਸਕਸੈਸਫੁਲ ਹੋਇਆ ਸੀ ਹਮਲਾ, ਅਸੈਸੀਨੇਸ਼ਨ ਜਿਹੜਾ ਅਨਸਕਸੈਸਫੁਲ ਸੀ, ਠੀਕ ਹੈ। ਔਰ ਉਸ ਵੇਲੇ ਜੇ ਆਪਾਂ ਗੱਲ ਕਰੀਏ, ਉਸ ਵੇਲੇ ਚਾਰ ਵਾਰ ਜਿਹੜੇ ਇਹ ਰਾਸ਼ਟਰਪਤੀ ਰਹਿ ਗਏ ਸੀ ਫਰੈਂਕਲਿਨ ਰੂਜ਼ਵੈਲਟ USA ਦੇ। ਪਰ ਉਸ ਤੋਂ ਬਾਅਦ ਕੀ ਹੋਇਆ ਕਿ ਜਿਹੜਾ ਟੈਨਿਓਰ ਹੈ ਉਹ ਹੁਣ ਇਸ ਵੇਲੇ ਕਿ ਦੋ ਵਾਰੀ ਸਿਰਫ USA ਦੇ ਵਿੱਚ ਦੋ ਵਾਰੀ ਰਾਸ਼ਟਰਪਤੀ ਬਣ ਸਕਦੇ ਨੇ। ਉੱਥੇ ਨਾ ਜੀ ਹੁਣ ਮੇਨ ਚੀਜ਼ਾਂ ਕੀ ਹੈ? ਮੇਨ ਚੀਜ਼ ਇਹ ਹੈ ਕਿ ਉੱਥੇ ਜਿਹੜਾ ਗਨ ਕਲਚਰ ਹੈ, USA ਦੇ ਵਿੱਚ ਗਨ ਕਲਚਰ ਬਹੁਤ ਜ਼ਬਰਦਸਤ ਹੈ। ਮੇਰੇ ਇੱਕ ਨਾਊਨ ਦੋਸਤ ਇੱਕ USA ਦੇ ਵਿੱਚ ਹੈ, ਕੈਲੀਫੋਰਨੀਆ ਦੇ ਵਿੱਚ ਹੈਗਾ, ਔਰ ਉਹ ਦੱਸਦਾ ਕਿ ਉਹਦੇ ਬੇਟੇ ਕੋਲ ਜਿਹੜਾ ਹੈਗਾ ਅਸਲਾ ਹੈ ਔਰ ਉਹ ਸੇਫਟੀ ਵਾਸਤੇ ਰੱਖਿਆ, ਆਪ ਵੀ ਉਹਨੇ ਗਨ ਰੱਖੀ ਹੈ, ਇੱਥੇ ਵੀ ਰੱਖਦਾ ਸੀ, ਖੈਰ ਲਾਇਸੈਂਸ ਸੀ ਪਿਸਟਲ, ਤੇ ਉੱਥੇ ਵੀ ਕਹਿੰਦਾ ਟਰੱਕਰ ਹੈਗਾ, ਉਹ ਆਪ ਦੀ ਉਹਦੀ ਕੰਪਨੀ ਹੈਗੀ ਹੈ ਟਰੱਕਿੰਗ ਦੀ। ਔਰ ਜਿਸ ਤਰੀਕੇ ਦੇ ਨਾਲ ਉਹ ਦੱਸਦਾ ਕਿ ਉੱਥੇ ਤੇ ਜਿਹੜੀ ਲਾਜ਼ਮੀ ਹੈਗੀ ਆ ਆਪਣੀ ਸੇਫਟੀ ਦੇ ਲਈ ਜ਼ਰੂਰੀ ਹੈ, ਕਈ ਇਲਾਕੇ ਉੱਥੇ ਇਹੋ ਜਿਹੇ ਨੇ ਜਿੱਥੇ ਸੇਫਟੀ ਦੀ ਜ਼ਰੂਰਤ ਹੈ। ਪਰ ਬਹੁਤ ਸਾਰੇ ਦੇਖੋ ਕਿ ਹੁਣ ਇਹ ਬੱਚੇ ਦੀ ਰਾਈਫਲ ਨਹੀਂ ਸੀ ਹੈਗੀ, ਇਹਦੇ ਬਾਪ ਦੀ ਸੀਗੀ। ਪਰ ਅਕਸਰ ਆਪਾਂ ਸੁਣਦੇ ਹਾਂ ਕਿ ਛੋਟੇ ਛੋਟੇ ਬੱਚੇ ਜਿਹੜੇ ਸਕੂਲਾਂ ਦੇ ਵਿੱਚ ਫਾਇਰ ਓਪਨ ਕਰ ਦਿੰਦੇ ਨੇ, ਉੱਥੇ ਜਾ ਕੇ ਬਹੁਤ ਸਾਰੇ ਲੋਕ ਮਾਰੇ ਜਾਂਦੇ ਨੇ। ਜਿਹੜਾ ਜ਼ਰੂਰਤ ਤੋਂ ਵੱਧ ਜਿਹੜਾ ਗਨ ਕਲਚਰ ਹੈ ਉਹ ਬਹੁਤ ਮਾੜਾ, ਇਹਦੇ ਰੋਕਣਾ ਪਊਗਾ USA ਦੇ ਵਿੱਚ। USA ਦੇ ਵਿੱਚ ਇਹ ਸਭ ਚੀਜ਼ਾਂ ਜਿਹੜੀਆਂ ਨੇ ਰੋਕਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਹੈ। ਪਰ ਉਹ ਕਹਿੰਦੇ ਉੱਥੇ ਵੀ ਸਿਆਸਤ ਹੈਗੀ ਹੈ, ਉੱਥੇ ਵੀ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਬਹੁਤ ਵੱਡੇ ਸਕੇਲ ਦੇ ਉੱਤੇ ਹੈਗੇ ਆ, ਵਪਾਰ, ਬਿਜ਼ਨਸ, ਅਸਲਾ ਜਿਹੜਾ ਉੱਥੇ ਸੇਲ ਹੁੰਦਾ ਹੈ, ਕੰਪਨੀਆਂ ਜਿਹੜੀਆਂ ਹੈਗੀਆਂ ਮੁਨਾਫਾਖੋਰ ਕੰਪਨੀਆਂ ਨਹੀਂ ਚਾਹੁੰਦੀਆਂ ਸਭ ਚੀਜ਼ਾਂ ਹੋਣ, ਗਨ ਕਲਚਰ ਨੂੰ ਖਤਮ ਕੀਤਾ ਜਾਵੇ। ਪਰ ਇਸ ਵੇਲੇ ਜ਼ਰੂਰਤ ਹੈ ਉੱਥੇ ਜਿਹਦਾ ਵੀ ਮੰਨ ਲਓ ਮਾੜਾ ਜਿਹਾ ਦਿਮਾਗ ਹਿਲਦਾ ਫਾਇਰ ਓਪਨ ਕਰ ਦਿੰਦਾ, ਖਾਸ ਤੌਰ ਤੇ ਛੋਟੇ ਛੋਟੇ ਬੱਚੇ।
ਉੱਥੇ ਅਸਲਾ ਮਤਲਬ ਈਜ਼ੀਲੀ ਮਿਲ ਜਾਂਦਾ ਹਰ ਇੱਕ ਨੂੰ ਜਿੱਦਾਂ?
ਬੜੇ ਆਰਾਮ ਨਾਲ ਮਿਲ ਜਾਂਦਾ ਜੀ, ਬੜੇ ਆਰਾਮ ਨਾਲ ਅਸਲਾ ਮਿਲ ਜਾਂਦਾ। ਇੱਥੇ ਤੇ ਸਮਝ ਲਓ ਕਿ ਚੰਗੀਆਂ ਘੀਸੀਆਂ ਹੋ ਜਾਂਦੀਆਂ ਜੇ ਆਪਣੇ ਇੱਥੇ ਅਸਲਾ ਲੈਣਾ ਹੋਵੇ, ਲਾਇਸੈਂਸ ਲੈਣਾ ਪੈਂਦਾ, ਸਿਫਾਰਸ਼ਾਂ ਬੰਦੇ ਕਈ ਵਾਰੀ ਤੇ ਹੁੰਦੇ ਕਿ ਲਓ ਜੀ ਫਲਾਣੇ MLA ਨੂੰ ਕਹਿ ਦਿਓ, ਮੰਤਰੀ ਸਾਹਿਬ ਨੂੰ ਕਹਿ ਦਿਓ, ਉੱਧਰੋਂ ਕਹਿ ਦਿਓ, ਬੜੀਆਂ ਲੰਮਾ ਚੌੜਾ ਪ੍ਰੋਸੈਸ ਹੈ।
ਲਾਇਸੈਂਸ ਹੀ ਨਹੀਂ ਬਣਦਾ ਸ਼ਾਇਦ ਜੀ।
ਇੱਥੇ ਦੱਸਣਾ ਪੈਂਦਾ ਵੀ ਮੈਨੂੰ ਜ਼ਰੂਰਤ ਕਿਉਂ ਹੈ। ਇੱਕ ਚੰਗੀ ਚੀਜ਼ ਵੀ ਹੈ ਕਿ ਐਵੇਂ ਉੱਥੇ ਲਾਇਸੈਂਸ ਮਿਲ ਜਾਂਦਾ, ਪਰ ਉੱਥੇ ਥੋੜ੍ਹੇ ਜਿਹੇ ਕੰਮ ਬਹੁਤ ਈਜ਼ੀ ਹੈ।
ਉੱਥੇ ਵੀ ਲਾਇਸੈਂਸ ਜ਼ਰੂਰੀ ਹੈ ਵਰਿੰਦਰ ਜੀ? ਹੂੰ ਹੂੰ ਜੀ।
ਉੱਥੇ ਜੋ ਦੱਸਦੇ ਨੇ ਕੰਮ ਈਜ਼ੀ ਹੈ, ਇੱਥੇ ਵਰਗਾ ਕੰਮ ਨਹੀਂ ਹੈਗਾ ਉੱਥੇ।
ਅੱਛਾ। ਹੂੰ
ਮਤਲਬ ਕੋਈ ਜ਼ਿਆਦਾ ਲੰਬਾ ਚੌੜਾ ਨਹੀਂ ਹੈ, ਫਾਰਮੈਲਿਟੀ ਜਿਹੜੀਆਂ ਹੈਗੀਆਂ ਬਹੁਤ ਜ਼ਿਆਦਾ ਲੰਮੀਆਂ ਚੌੜੀਆਂ ਨਹੀਂ ਹੈਗੀਆਂ।
ਜੀ।
ਔਰ ਦੂਜੇ ਪਾਸੇ ਤੁਸੀਂ ਦੇਖ ਲਓ ਉੱਥੇ ਦਾ ਕਲਚਰ ਹੈ, ਬੰਦਾ ਜਿਹੜਾ ਹੈਗਾ ਇੱਥੇ ਵੀ ਤੁਸੀਂ ਦੇਖ ਲਓ ਕਿ ਬੰਦਾ ਸਟ੍ਰੈਸ ਦੇ ਵਿੱਚ ਹੈ ਬਹੁਤ ਜ਼ਿਆਦਾ। ਔਰ ਜਿਸ ਢੰਗ ਨਾਲ ਆਪਾਂ ਉਹਦੀ ਗੱਲ ਕਰਦੇ ਹਾਂ ਨਾ, ਥਾਮਸ ਮੈਥਿਊ ਕ੍ਰੁਕ ਜਿਹੜਾ ਨੌਜਵਾਨ ਹੈਗਾ, ਉਹ ਆਪਣੇ ਨਰਸਿੰਗ ਹੋਮ 'ਚ ਕੰਮ ਕਰਦਾ ਸੀਗਾ ਪਾਰਟ ਟਾਈਮ।
ਜੀ। ਹੂੰ
ਉੱਥੇ ਗ੍ਰੈਜੂਏਸ਼ਨ ਤੋਂ ਬਾਅਦ ਉੱਥੇ ਕਲਚਰ ਕੀ ਹੈ ਕਿ ਜਦੋਂ 12ਵੀਂ ਕਰਦੇ ਆ ਨਾ ਬੱਚੇ, 12ਵੀਂ ਤੋਂ ਬਾਅਦ ਫਿਰ ਉਹ ਕੰਮ ਕਰਨ ਲੱਗ ਜਾਂਦੇ ਨੇ, ਠੀਕ ਹੈ, ਆਪਣੇ ਫਿਰ ਥੋੜ੍ਹੀ ਦੇਰ ਕੰਮ ਕਰਦੇ ਨੇ, ਆਪਣਾ ਖਰਚਾ ਪੂਰਾ ਕਰਦੇ ਨੇ, ਫਿਰ ਯੂਨੀਵਰਸਿਟੀਆਂ 'ਚ ਐਡਮਿਸ਼ਨ ਲੈ ਲੈਂਦੇ ਨੇ।
ਹੂੰ ਹੂੰ
ਬਹੁਤ ਜ਼ਿਆਦਾ ਪੈਸੇ ਗੋਰੇ ਜੋੜਦੇ ਨਹੀਂ ਹੈਗੇ, ਕਿਉਂਕਿ ਉਹਨਾਂ ਦੀ ਸੋਸ਼ਲ ਸਿਕਿਉਰਿਟੀ ਜਿਹੜੀ ਹੈਗੀ ਹੈ ਉਹ ਠੀਕ ਹੈ, ਚੰਗੀ ਹੈ, ਵਧੀਆ।
ਜੀ।
ਉੱਥੇ ਲੋੜ ਨਹੀਂ ਹੈਗੀ ਕਿ ਯਾਰ ਸਾਡਾ ਬ੍ਰੈਡ ਬਟਰ ਕੀ ਹੋਊਗਾ। ਇੱਥੇ ਵਾਂਗੂ ਨਹੀਂ ਹੈ। ਤੁਸੀਂ ਜੇ ਕੋਈ ਬੰਦਾ ਟੈਕਸ ਪੇ ਕਰਦਾ ਹੈਗਾ, ਟੈਕਸ ਰੇਟ ਠੀਕ ਹੈ, ਜ਼ਿਆਦਾ ਕਰਕੇ ਟੈਕਸ ਚੋਰੀ ਵੀ ਕਰਦੇ ਆ ਲੋਕ, ਬਹੁਤ ਜ਼ਿਆਦਾ ਹੈਗੇ ਨੇ ਸਾਡੇ ਇੱਥੇ ਦੇਸ਼ 'ਚ ਟੈਕਸ ਚੋਰੀ ਕਰਨ ਵਾਲੇ।
ਹੂੰ ਹੂੰ ਹੂੰ
ਉੱਥੇ ਜੇ ਕੋਈ ਬੰਦਾ ਟੈਕਸ ਦਿੰਦਾ ਤੇ ਉਸ ਨੂੰ ਉਸ ਦਾ ਜਿਹੜਾ ਫਲ ਮਿਲਦਾ, ਉਹ ਸਿਕਿਉਰਿਟੀ ਮਿਲਦੀ, ਸੋਸ਼ਲ ਸਿਕਿਉਰਿਟੀ।
ਜੀ। ਹੂੰ
ਇੱਥੇ ਤੁਹਾਨੂੰ ਕੀ ਮਿਲਦਾ? ਜੇ ਕੋਈ ਗਰੀਬ ਹੈਗਾ ਉੱਥੇ ਕੀ ਮਿਲਣਾ ਜੀ? 5 ਕਿਲੋ ਆਟਾ ਮਿਲੂਗਾ ਇੱਕ ਬੰਦੇ ਨੂੰ ਮਹੀਨੇ ਦਾ, ਇਹੀ ਹੈ, ਇੰਨੀ ਕੁ ਸਿਕਿਉਰਿਟੀ ਹੈ।
ਹੂੰ
ਜਾਂ ਬਿਜਲੀ ਜਿਹੜੀ ਹੈਗੀ ਹੈ ਥੋੜ੍ਹੀ ਬਹੁਤੀ, ਉਹ ਏਸੀ ਉਸੀ ਨਹੀਂ ਚੱਲਦਾ ਬਾਈ, ਕੂਲਰ ਕਾਲਰ ਚਲਾਉਣ ਜੋਗੀ ਹੈ, ਇੰਨੀ ਕੁ ਸਿਕਿਉਰਿਟੀ। ਇੱਥੇ ਕੋਈ ਸੇਫਟੀ ਨਹੀਂ ਹੈਗੀ।
ਜੀ।
ਜੇ ਤੁਸੀਂ ਇਲਾਜ ਕਰਾਉਣਾ ਸਰਕਾਰੀ ਹਸਪੀਟਲ ਹੈਗੇ ਆ, ਜੇ ਖੁਦਾ ਨਾ ਖਾਸਤਾ ਕੋਈ ਵੱਡਾ ਕਦੇ ਲੋੜ ਪੈ ਗਈ ਤੇ ਫਿਰ ਬੰਦਾ ਇਲਾਜ ਨਹੀਂ ਕਰਾਉਣ ਯੋਗ ਹੈਗਾ।
ਹੂੰ ਬਿਲਕੁਲ
ਫਿਰ ਤੇ ਤਗੜੇ ਤਗੜੇ ਬੰਦਿਆਂ ਦੇ ਤੱਪੜ ਰੁਲ ਜਾਂਦੇ ਨੇ।
ਬਿਲਕੁਲ।
ਫਿਰ ਤੇ ਇਲਾਜ ਜਿਹੜਾ ਹੈਗਾ ਨਾ ਉਹ ਠੀਕ ਹੈ, ਬੁਖਾਰ ਠਮਾਰ ਹੋਵੇ, ਬੰਦਾ ਹੋਵੇ ਮਾੜਾ ਜਿਹਾ, ਤਾਂ ਉਹਦੇ ਵਾਸਤੇ ਗੋਲੀ, ਕੋਈ ਟੀਕਾ ਟੂਕਾ ਲਵਾ ਲਏ ਹਸਪੀਟਲ ਤੋਂ ਜਾਂ ਮਾੜਾ ਮੋਟੇ ਇਲਾਜ ਜਿਹੜੇ ਕਰਾ ਲਏ।
ਹੂੰ
ਜਿਹੜੇ ਵੱਡੇ ਇਲਾਜ ਹੈ ਉਹਨਾਂ ਵਾਸਤੇ ਕੋਈ ਇੱਥੇ ਸੇਫਟੀ ਸਿਕਿਉਰਿਟੀ ਬਿਲਕੁਲ ਨਹੀਂ ਹੈਗੇ। ਜੋ ਮਰਜ਼ੀ ਸਾਡੀਆਂ ਸਰਕਾਰਾਂ ਕਰ ਜਾਣ, ਉੱਥੇ ਬਹੁਤ ਰਿਚ ਕੰਟਰੀ ਨੇ, ਅਸੀਂ ਉਹਨਾਂ ਦਾ ਮੁਕਾਬਲਾ ਜੋ ਮਰਜ਼ੀ ਸਾਡੇ ਇੱਥੇ ਕਹੀ ਜਾਣ ਪ੍ਰਧਾਨ ਮੰਤਰੀ ਸਾਹਿਬ ਜਾਂ ਨੇਤਾ ਲੋਕ ਜੋ ਮਰਜ਼ੀ ਕਹੀ ਜਾਣ, ਉਹ ਅਸੀਂ ਉਹਨਾਂ ਦਾ ਅਜੇ ਲਾਗੇ ਜਾਗੇ ਵੀ ਹੈ ਨਹੀਂ, ਬਹੁਤ ਦੂਰ ਦੂਰ ਤੱਕ ਵੀ ਸਾਡੀ ਇੱਥੇ ਸੇਫਟੀ ਸਿਕਿਉਰਿਟੀ ਨਹੀਂ ਹੈਗੀ।
ਹੂੰ ਹੂੰ
ਉੱਥੇ ਤੇ ਸੋਸ਼ਲ ਸਿਕਿਉਰਿਟੀ ਬਹੁਤ ਜ਼ਿਆਦਾ, ਪਰ ਇੱਥੇ ਗਨ ਕਲਚਰ ਇੱਥੇ ਵੀ ਘੱਟ ਨਹੀਂ ਹੈ। ਇੱਥੇ ਵੀ ਤੁਸੀਂ ਦੇਖ ਲਓ, ਜਿਹੜੇ ਬੰਦੇ ਅਫੋਰਡ ਕਰ ਸਕਦੇ ਨੇ ਉਹ ਗਨ ਲੈਂਦੇ ਨੇ, ਔਰ ਬਹੁਤ ਸਾਰੇ ਵੱਡੀ ਗਿਣਤੀ ਉਹਨਾਂ ਦੀ ਹੈਗੀ ਹੈ ਜਿਹੜੇ ਉਹ ਮਤਲਬ ਗੈਰ ਕਾਨੂੰਨੀ ਅਸਲੇ ਵੀ ਇਸਤੇਮਾਲ ਕਰ ਦਿੰਦੇ ਨੇ। ਤੁਹਾਨੂੰ ਦੇਖਣ ਨੂੰ ਅਕਸਰ ਤੁਹਾਨੂੰ ਮਿਲਦਾ, ਕੋਈ ਸੁਣਨ ਨੂੰ ਮਿਲਦਾ, ਖਾਸ ਤੌਰ ਤੇ ਯੂਪੀ ਬਿਹਾਰ ਦੀ ਗੱਲ ਕਰੀਏ ਤੇ ਕਈ ਵਾਰੀ ਇਹਦੇ ਕਿ ਯੂਪੀ ਬਿਹਾਰ ਤੋਂ ਅਸਲਾ ਆਇਆ ਜੀ, ਯੂਪੀ ਤੋਂ ਲੈ ਕੇ ਆਇਆ ਅਸਲਾ, ਕਈ ਵਾਰੀ ਕ੍ਰਾਈਮ ਦੀਆਂ ਜਿਹੜੀਆਂ ਖਬਰਾਂ ਆਪਾਂ ਨੂੰ ਪੜ੍ਹਨ ਨੂੰ ਮਿਲਦੀਆਂ ਨੇ।
ਹੂੰ
ਸੋ ਇਹ ਸਭ ਚੀਜ਼ਾਂ ਜਿਹੜੀਆਂ ਨੇ ਇੱਥੇ ਵੀ ਘੱਟ ਨਹੀਂ। ਇੱਥੇ ਕ੍ਰਾਈਮ, ਇੱਥੇ ਹਿਡਨ ਕ੍ਰਾਈਮ ਬਹੁਤ ਜ਼ਿਆਦਾ।
ਹੂੰ
ਉੱਥੇ ਕ੍ਰਾਈਮ ਹੁੰਦਾ, ਸੁਰਖੀਆਂ ਬਣਦਾ, ਅਖਬਾਰਾਂ 'ਚ ਆਉਂਦੇ, FIR ਇੰਨੀਆਂ ਹੋਈਆਂ, ਇੰਨੀਆਂ ਨਹੀਂ ਹੋਈਆਂ। ਇੱਥੇ ਤੇ ਜਿਹੜਾ ਕ੍ਰਾਈਮ ਹੁੰਦਾ ਨਾ ਇੰਡੀਆ ਦੇ ਵਿੱਚ, ਉਹ ਹਿਡਨ ਕ੍ਰਾਈਮ ਬਹੁਤ ਜ਼ਿਆਦਾ ਹੁੰਦਾ, ਲੋਕ FIR ਨਹੀਂ ਕਰਾਉਂਦੇ। ਦੂਜਾ ਮੰਨ ਲਓ FIR ਕਰਵਾ ਵੀ ਦਿੰਦੇ ਨੇ ਤੇ ਜਿਹੜਾ ਗਰੀਬ ਮਾਤੜ ਬੰਦਾ ਉਹ ਜਸਟਿਸ ਨਹੀਂ ਲੈ ਸਕਦਾ।
ਜੀ।
ਅਗਲਾ ਕਹੂਗਾ ਯਾਰ ਮੈਂ ਜਸਟਿਸ ਕਿੱਦਾਂ, ਉਹ ਤੇ ਹੋਰ ਪੰਗੇ 'ਚ ਫਸ ਜਾਂਦਾ। ਇੱਕ ਤੇ ਉਹਦੇ ਨਾਲ ਮਤਲਬ ਕਿ ਕ੍ਰਾਈਮ ਹੁੰਦਾ, ਜੁਰਮ ਹੁੰਦਾ, ਉਹਦੇ ਨਾਲ ਧੱਕੇਸ਼ਾਹੀ ਹੁੰਦੀ ਹੈ।
ਹੂੰ
ਦੂਜਾ ਉਹ ਇਨਸਾਫ ਲੈਣ ਲਈ ਜਦੋਂ FIR lodge ਹੁੰਦੀ ਹੈ, ਕਚਹਿਰੀ ਜਾਂਦਾ, ਉਹਦੇ ਧੱਕੇ ਖਾਣੇ ਪੈਂਦੇ ਨੇ, ਤਰੀਕਾਂ ਦੇ ਤਰੀਕਾਂ, ਫਿਰ ਸਮਝ ਲਓ ਕਿ ਵਕੀਲ ਦੀ ਫੀਸ ਵੀ ਦੇਣੀ ਪੈਂਦੀ ਹੈ।
ਹੂੰ
ਉਹ ਫਿਰ ਗਵਾਹ ਕਦੋਂ ਪੇਸ਼ ਹੋਣਗੇ, ਕਿੰਨੇ ਸਾਲ ਲੱਗਣਗੇ, ਉਹ ਮਾਮਲੇ ਜ਼ਿਆਦਾ ਕਰਕੇ ਰਫਾ ਦਫਾਈ ਹੋ ਜਾਂਦੇ ਨੇ। ਜਸਟਿਸ ਜਿਹੜਾ ਹੈ ਨਾ ਉਹ ਮਿਲਦਾ ਹੀ ਨਹੀਂ ਹੈਗਾ, ਕਿਉਂਕਿ ਉਹਦੇ ਵਾਸਤੇ ਉਹ ਜਿਹੜਾ ਗਰੀਬ ਆਦਮੀ ਮਾਤੜ ਬੰਦਾ ਹੁੰਦਾ, ਰਿਸੋਰਸਫੁਲ ਇੰਨਾ ਨਹੀਂ ਹੁੰਦਾ। ਕਹਿੰਦੇ ਤੇ ਜ਼ਰੂਰ ਨੇ ਵੀ ਇਹ ਜੀ ਗਰੀਬ ਆਦਮੀ ਨੂੰ ਅਸੀਂ ਇਹ ਜਿਹੜੀ ਦੇ ਦਿੰਦੇ ਆ ਜੀ, ਇੰਨੀ ਫ੍ਰੀ ਸਰਵਿਸਿਜ਼ ਦਿੰਦੇ ਆ, ਲਾਇਰ ਦਿੰਦੇ ਆ, ਸਰਕਾਰ ਵੱਲੋਂ ਲੀਗਲ ਬਣੀਆਂ ਹੋਈਆਂ ਨੇ ਅਥਾਰਟੀ ਸਰਵਿਸਿਜ਼, ਠੀਕ ਹੈ।
ਹੂੰ
ਉਹ ਪਰ ਉਹ ਕਿੰਨੀਆਂ ਕੁ ਕਾਮਯਾਬ ਨੇ, ਕਿੰਨੇ ਕੁ ਲੋਕਾਂ ਨੂੰ ਉਹਨਾਂ ਨੇ ਜਸਟਿਸ ਦਵਾਈ ਹੈਗੀ ਹੈ, ਕਨਵਿਕਸ਼ਨ ਰੇਟ ਉਹਨਾਂ ਵਕੀਲਾਂ ਦਾ ਕਿੰਨਾ ਕਨਵਿਕਟ ਕਰਾਉਣ ਵਾਸਤੇ ਜਿਹੜਾ ਦੋਸ਼ੀ ਹੈਗਾ, ਹੈ ਨਾ।
ਹੂੰ
ਇਹ ਸਭ ਚੀਜ਼ਾਂ ਬੜੀਆਂ ਵਿਚਾਰਨਯੋਗ ਨੇ। ਔਰ ਜੇ ਆਪਾਂ ਗੱਲ ਕਰ ਲਈਏ ਇੱਥੇ ਤੇ ਉੱਥੇ ਦਾ ਅਜੇ ਵੀ ਬਹੁਤ ਫਰਕ ਹੈ।
ਹੂੰ
ਉੱਥੇ ਅਜੇ ਵੀ ਮੈਂ ਬਹੁਤ ਸਾਰੇ ਬੰਦੇ ਜਾਣਦਾ, ਕਹਿੰਦੇ ਜਿਹੜੇ ਕੈਲੀਫੋਰਨੀਆ ਸੈਕਰਾਮੈਂਟੋ 'ਚ ਇੱਕ ਬੰਦਾ ਆਇਆ ਸੀ, ਕਹਿੰਦਾ ਸੀ ਅਸੀਂ ਤੇ ਯਾਰ ਬਹੁਤ ਜ਼ਿਆਦਾ ਸੇਫ ਹਾਂ। ਮੈਂ ਉੱਥੇ ਦੇ ਕੈਲੀਫੋਰਨੀਆ ਦੇ ਵਿੱਚ, ਉਹ ਕਹਿੰਦਾ ਕਈ ਥਾਂ ਹੈ, ਕਈ ਥਾਂ ਨਹੀਂ ਹੈ ਸੇਫਟੀ, ਠੀਕ ਹੈ, ਪਰ ਇੰਡੀਆ ਨਾਲੋਂ ਕਹਿੰਦਾ ਬਹੁਤ ਵਧੀਆ ਮਾਹੌਲ ਹੈ।
ਹੂੰ
ਕ੍ਰਾਈਮ ਇੱਥੇ ਵੀ ਹੈਗਾ, ਉੱਥੇ ਵੀ ਹੈਗਾ, ਪਰ ਇੱਥੇ ਕ੍ਰਾਈਮ ਜ਼ਿਆਦਾ ਕਹਿੰਦੇ ਮੈਨੇ ਤੇ ਹਿਡਨ ਕ੍ਰਾਈਮ ਬਹੁਤ ਜ਼ਿਆਦਾ ਇੱਥੇ, ਉੱਥੇ ਵੀ ਹੈ। ਸੋ ਮੁੱਕਦੀ ਗੱਲ ਇਹ ਹੈ ਕਿ ਆਪਾਂ ਗੱਲ ਸ਼ੁਰੂ ਕੀਤੀ ਸੀਗੀ ਜਿਸ ਤਰੀਕੇ ਦੇ ਨਾਲ ਉੱਥੇ ਜਿਹੜਾ ਥਾਮਸ ਮੈਥਿਊ ਕ੍ਰੁਕ ਹੈਗਾ, ਉਹ ਨੌਜਵਾਨ ਦੀ ਉਹ ਬਹੁਤ ਰਿਸੋਰਸਫੁਲ ਪਰਿਵਾਰ ਦਾ ਨਹੀਂ ਸੀ ਹੈਗਾ, ਬਹੁਤ ਅਮੀਰ ਪਰਿਵਾਰ ਦਾ ਨਹੀਂ ਸੀ ਹੈਗਾ। ਹੁਣ ਇਨਵੈਸਟੀਗੇਸ਼ਨ ਚੱਲ ਰਹੀ ਹੈ। ਬਹੁਤ ਸਾਰੇ ਲੋਕਾਂ ਦਾ ਇਹ ਤਰਕ ਹੈ, ਜਿਸ ਢੰਗ ਨਾਲ ਅਸੀਂ ਸੁਣਦੇ ਆ ਰਹੇ ਹਾਂ, ਕਿ ਇਹ ਹਮਲਾ ਓਪੋਜੀਸ਼ਨ ਪਾਰਟੀ ਦੇ ਕਿਸੇ ਲੀਡਰ ਨੇ ਕਰਵਾਇਆ ਜਾਂ ਇਹ ਹਮਲਾ ਸਮਝ ਲਓ ਸਿੰਪਥੀ ਲੈਣ ਵਾਸਤੇ, ਹਮਦਰਦੀ ਲੈਣ ਵਾਸਤੇ ਕਿਤੇ ਰਾਸ਼ਟਰਪਤੀ ਸਾਹਿਬ, ਸਾਬਕਾ ਰਾਸ਼ਟਰਪਤੀ ਸਾਹਿਬ ਨੇ ਆਪਣੇ ਤੇ ਤਾਂ ਨਹੀਂ ਕਰਵਾ ਲਿਆ। ਇਹ ਵੀ ਗੱਲਾਂ ਉੱਠ ਰਹੀਆਂ, ਪਰ ਇਦਾਂ ਦਾ ਮੈਨੂੰ ਲੱਗਦਾ ਨਹੀਂ ਵੀ ਇਦਾਂ ਕੋਈ ਕਰਵਾਊਗਾ। ਗੱਲਾਂ ਬਹੁਤ ਸਾਰੀਆਂ ਉੱਠ ਰਹੀਆਂ ਨੇ। ਹੁਣ ਜਿਹੜਾ ਹਮਲਾਵਰ ਹੈ ਮੁੰਡਾ, ਉਹ ਵਿਚਾਰਾ ਦੇਖੋ ਆਪਾਂ ਬੱਚਾ ਹੈ, ਛੋਟੀ ਉਮਰ ਦਾ, ਠੀਕ ਹੈ, ਉਹਦੇ ਕੀ ਕਾਰਨ ਰਹੇ ਨੇ ਉਹਦੇ ਪਿੱਛੇ, ਇਹ ਤੇ ਉਹੀ ਦੱਸ ਸਕਦਾ ਸੀਗਾ। ਬੁਰਾ ਕੀਤਾ, ਕ੍ਰਾਈਮ ਕੀਤਾ, ਮਾੜਾ ਕੀਤਾ, ਇਹ 'ਚ ਕੋਈ ਦੋ ਰਾਏ ਨਹੀਂ ਹੈਗਾ, ਪਰ ਉਹਦੇ ਪਿੱਛੇ ਕਾਰਨ ਜੇ ਉਹ ਜਿੰਦਾ ਹੁੰਦਾ, ਉਹਨੂੰ ਅਰੈਸਟ ਕੀਤਾ ਜਾਂਦਾ, ਉਹਦੇ ਤੋਂ ਇੰਟਰੋਗੇਟ ਕੀਤਾ ਜਾਂਦਾ, ਫੇਰ ਹੀ ਉਹ ਸਭ ਚੀਜ਼ਾਂ ਪਤਾ ਲੱਗ ਸਕਦੀਆਂ ਸੀਗੀਆਂ। ਪਰ ਫਿਰ ਵੀ ਆਪਾਂ ਕਹੀਏ ਇੱਕ ਪਰਿਵਾਰ ਦਾ ਜਿਹੜਾ ਬੱਚਾ ਹੈਗਾ ਉਹ ਨਹੀਂ ਰਿਹਾ। ਪੜ੍ਹਨ ਚੋਂ ਬੜਾ ਇੰਟੈਲੀਜੈਂਸ ਸੀਗਾ, ਬਹੁਤ ਬ੍ਰਿਲੀਅੰਟ ਸੀਗਾ, ਬੜਾ ਜਿਹੜਾ ਹੈਗਾ ਰਿਜ਼ਰਵ ਸੀਗਾ, ਉਹਦੇ ਪਿੱਛੇ ਕਾਰਨ ਤੇ ਉਹੀ ਦੱਸ ਸਕਦਾ ਸੀਗਾ। ਫਿਲਹਾਲ ਜਿਹੜੀਆਂ ਇਨਵੈਸਟੀਗੇਸ਼ਨ ਏਜੰਸੀਜ਼ ਨੇ ਉਹ ਇਨਵੈਸਟੀਗੇਸ਼ਨ ਕਰ ਰਹੀਆਂ ਨੇ। ਮੈਨੂੰ ਲੱਗਦਾ ਇੱਕ ਦੋ ਦਿਨਾਂ ਤੱਕ ਹੋਰ ਜਿਹੜੇ ਬਹੁਤ ਸਾਰੇ ਤੱਥ ਨੇ ਉਹ ਸਾਹਮਣੇ ਆਉਣਗੇ। ਔਰ ਜਿਸ ਢੰਗ ਨਾਲ ਮੈਂ ਪਹਿਲਾਂ ਵੀ ਕਿਹਾ ਕਿ ਜਿਹੜੇ ਰਾਸ਼ਟਰਪਤੀ ਤੇ ਹਮਲੇ ਹਨ, ਇਹ ਕੋਈ ਨਵੀਂ ਗੱਲ ਨਹੀਂ ਹੈ, ਪਹਿਲੀ ਗੱਲ ਨਹੀਂ ਹੈਗੀ ਹੈ। ਪਹਿਲਾਂ ਵੀ ਬਹੁਤ ਸਾਰੇ ਵਰਲਡ ਵਾਈਡ ਹੁੰਦੇ ਰਹੇ ਨੇ। ਪਰ ਜੋ ਵੀ ਹੈ, ਇਹ ਸਭ ਚੀਜ਼ ਬੜੀ ਮੰਦਭਾਗੀ ਔਰ ਬੜੀ ਅਫਸੋਸਜਨਕ ਇਹ ਗੱਲ ਹੋਈ ਹੈ। ਜੋ ਕੁਝ ਵੀ ਹੋਇਆ, ਮਾੜਾ ਹੋਇਆ।
ਜੀ, ਬਹੁਤ ਬਹੁਤ ਧੰਨਵਾਦ ਵਰਿੰਦਰ ਜੀ ਅਹਿਮ ਜਾਣਕਾਰੀ ਦੇਣ ਲਈ।
ਸ਼ੁਕਰੀਆ ਜੀ।
ਬਹੁਤ ਜਲਦ ਹਾਜ਼ਰ ਹੋਵਾਂਗੇ ਅਹਿਮ ਮੁੱਦੇ ਲੈ ਕੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।